ਹੈਲੋ, ਮੈਂ Dr 13 Kaur. ਪਹਿਲੀ ਵੀਡੀਓ ਸਤਨਾਜਾ ਤੇ ਨਵਗ੍ਰਹਿ ਸ਼ਾਂਤੀ ਤੇ ਮੈਂ ਜਦੋਂ ਪਾਈ, ਤੁਹਾਡੇ ਵੱਲੋਂ ਮਿਲੇ ਬੇਹੱਦ ਪਿਆਰ ਸਤਿਕਾਰ ਲਈ ਧੰਨਵਾਦ। ਉਹ ਵੀਡੀਓ ਹਿੱਟ ਰਹੀ, ਪਰ ਉਸ ਵੀਡੀਓ ਤੋਂ ਬਾਅਦ ਤੁਹਾਡੇ ਮਨਾਂ ਵਿੱਚ ਕਈ ਸਵਾਲ ਜਨਮੇ। ਸਵਾਲਾਂ ਦਾ ਜਨਮਣਾ ਬਹੁਤ ਜ਼ਰੂਰੀ ਹੁੰਦਾ ਹੈ, ਤਾਂ ਹੀ ਤਾਂ ਸਿਲਸਿਲਾ ਗੱਲਬਾਤ ਦਾ ਅੱਗੇ ਵਧਦਾ, ਤਦੇ ਤਾਂ ਸੰਵਾਦ ਰਚਾਏ ਜਾਂਦੇ ਆ, ਆਨੰਦ ਆਉਂਦਾ ਫਿਰ ਇੱਦਾਂ ਦੀ ਵੀਡੀਓ ਬਣਾਉਣ ਦਾ। ਅੱਜ ਦੀ ਇਸ ਪਾਠਸ਼ਾਲਾ 'ਚ ਮੈਂ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਦੁਬਾਰਾ ਇੱਕ ਇੱਕ ਕਰਕੇ ਦੇਵਾਂਗੀ, ਇੱਕ ਵੈਦਿਕ ਜੋਤਿਸ਼ ਦੀ ਰੋਸ਼ਨੀ ਵਿੱਚ ਵੀ, ਤੇ ਜਿੱਥੇ ਲੋੜ ਹੋਈ ਉੱਥੇ ਮੈਂ ਵਿਗਿਆਨਕ ਸਾਇੰਟੀਫਿਕ ਐਂਗਲ ਅਨੁਸਾਰ ਵੀ ਗੱਲਬਾਤ ਕਰਾਂਗੀ। ਅਖੀਰ ਤੱਕ ਜ਼ਰੂਰ ਬਣੇ ਰਿਹਾ ਕਰੋ। ਬਹੁਤ ਗੱਲਾਂ ਛੁੱਟ ਜਾਂਦੀਆਂ ਜਦੋਂ ਤੁਸੀਂ ਵੀਡੀਓ ਨੂੰ ਫਾਰਵਰਡ ਕਰਕੇ ਸੁਣਨਾ ਚਾਹੁੰਦੇ ਹੋ ਛੇਤੀ ਛੇਤੀ। ਮਿੰਟ ਨਾ ਦੇਖਿਆ ਕਰੋ, ਦੇਖਿਆ ਕਰੋ ਅੰਦਰ ਉਸ ਵੀਡੀਓ ਦੇ ਹੈ ਕੀ, ਕਿਉਂਕਿ ਅੰਤ ਵਿੱਚ ਮੈਂ ਤੁਹਾਨੂੰ ਇੱਕ ਅਤ ਵਿਰਲਾ ਉਪਾਅ ਵੀ ਦੱਸਣਾ ਹੈ ਤੇ ਹੋਰ ਬਹੁਤ ਸਾਰੀਆਂ ਗੱਲਾਂ ਕਰਨੀਆਂ। ਜਿੰਨੀਆਂ ਕੁਐਰੀਜ਼ ਆਈਆਂ ਉਸ ਵੀਡੀਓ ਦੇ ਥੱਲੇ ਕਮੈਂਟਸ ਵਿੱਚ, ਅਵਲ ਤਾਂ ਮੈਂ ਉੱਥੇ ਹਰੇਕ ਨੂੰ ਇੰਡੀਵਿਜੂਅਲ ਜਵਾਬ ਦਿੱਤਾ, ਪਰ ਮੈਨੂੰ ਲੱਗਾ ਕਿ ਇੱਕ ਵੀਡੀਓ ਹੋਰ ਬਣਾਈ ਜਾਣੀ ਚਾਹੀਦੀ ਹੈ, ਜਿਹੜੀਆਂ ਜਿਹੜੀਆਂ ਕਲੈਰਿਟੀਜ਼ ਤੁਹਾਨੂੰ ਚਾਹੀਦੀਆਂ ਉਹ ਮੈਂ ਹੋਰ ਵੀ ਦੇ ਦੇਵਾਂ। ਸਤਨਾਜਾ ਦਾ ਜੋਤਿਸ਼ੀ ਅਰਥ ਹੈ ਸੱਤ ਅਨਾਜ, ਜਿਹੜੇ ਸ਼ਨੀ ਅਤੇ ਪਿੱਤਰ ਕਾਰਮਿਕ ਰੁਕਾਵਟਾਂ ਨੂੰ ਦੂਰ ਕਰਨ ਲਈ ਵਰਤੇ ਜਾਂਦੇ ਆ। ਇਹ ਉਪਾਅ ਮੁੱਖ ਤੌਰ ਤੇ ਦੋ ਐਨਰਜੀਆਂ ਲਈ ਕੀਤਾ ਜਾਂਦਾ। ਇੱਕ ਤਾਂ ਪਿੱਤਰ ਸ਼ਾਂਤੀ, ਕਹਿ ਲਓ ਕਿ ਪੁਰਖਿਆਂ ਦੀ ਕਿਰਪਾ ਸਾਨੂੰ ਚਾਹੀਦੀ ਆ, ਤੇ ਦੂਸਰਾ ਸ਼ਨੀ ਦੋਸ਼ ਹਟਾਉਣ ਲਈ। ਸ਼ਨੀ ਦੋਸ਼ ਨਾਲ ਕਿਹੜੇ ਕਲੇਸ਼ ਪੈਦਾ ਹੁੰਦੇ ਆ? ਘਰੇਲੂ ਕਲੇਸ਼, ਬਿਮਾਰੀਆਂ, ਰੁਕਾਵਟਾਂ, ਇਹ ਸਭ ਤੋਂ ਮੁਕਤੀ ਲਈ ਅਸੀਂ ਦੋ ਕੰਮਾਂ ਲਈ ਫਿਰ ਅਸੀਂ ਦੋ ਤਰ੍ਹਾਂ ਦੀ ਐਨਰਜੀ ਪ੍ਰਾਪਤ ਕਰਨ ਲਈ ਅਸੀਂ ਇਹ ਸਤ ਅਨਾਜਾ ਪਾਉਂਦੇ ਹਾਂ, ਪਿੱਤਰ ਸ਼ਾਂਤੀ ਤੇ ਸ਼ਨੀ ਦੋਸ਼ ਹਟਾਉਣ ਲਈ। ਪਹਿਲਾ ਸਵਾਲ, ਪਹਿਲੀ ਕੁਐਰੀ ਤੁਹਾਡੀ ਆਈ ਕਿ ਸਤਨਾਜਾ ਸਾਬਤ ਪਾਈਏ ਜਾਂ ਕੁੱਟ ਕੇ? ਅਵਲ ਤਾਂ ਸਾਬਤ ਪਾਉਣਾ ਹੁੰਦਾ, ਪਰ ਇਨਸਾਨੀਅਤ ਦੇ ਨਾਤੇ ਕਿ ਆਪਾਂ ਭਲਾ ਕਰ ਰਹੇ ਹਾਂ। ਵੈਦਿਕ ਗ੍ਰੰਥਾਂ 'ਚ ਸਤਨਾਜਾ ਅਸਲ 'ਚ ਉਹਦੇ ਸ਼ਬਦਿਕ ਅਰਥ ਹੈ ਅਖੰਡ ਅਨਾਜ, ਜਿਹੜਾ ਟੁੱਟਿਆ ਭੱਜਿਆ ਨਹੀਂ, ਅਖੰਡ ਅਨਾਜ ਸਾਬਤ। ਇਸ ਲਈ ਸਾਬਤ ਰੂਪ ਵਿੱਚ ਹੀ ਸ਼ੁਭ ਮੰਨਿਆ ਗਿਆ। ਪਰ ਕਿਉਂਕਿ ਅਸੀਂ ਪ੍ਰੈਕਟੀਕਲੀ ਚੱਲਣਾ ਲਾਈਫ ਦੇ ਵਿੱਚ, ਜਿੱਦਾਂ ਮੱਕੀ ਦੇ ਦਾਣੇ ਆ ਨਾ, ਉਹ ਮੋਟੇ ਦਾਣੇ, ਮੈਨੂੰ ਲੱਗਦਾ ਹੁੰਦਾ ਜਨੌਰ ਛੋਟੇ ਛੋਟੇ ਪੰਛੀ ਆਏ ਆ, ਉਹਨਾਂ ਲਈ ਇੱਕ ਜਾਨਲੇਵਾ ਹੋ ਸਕਦਾ, ਉਹਨਾਂ ਲਈ ਖਤਰਾ ਬਣ ਸਕਦਾ। ਹਾਲਾਂਕਿ ਕਿਸੇ ਨੇ ਕਮੈਂਟ 'ਚ ਕਿਹਾ ਕਿ ਚਿੜੀਆਂ ਤੋੜ ਲੈਂਦੀਆਂ, ਮੈਂ ਵੀ ਦੇਖੀਆਂ ਤੋੜ ਲੈਂਦੀਆਂ। ਉਹ ਇੱਕ ਦਾਣੇ ਨੂੰ ਖਾਣ ਨੂੰ ਘੰਟਾ ਲਾਊ ਵਿਚਾਰੀਆਂ, ਕਿੱਥੇ ਉਹ ਕੱਟੇ ਕਟਾਏ ਜਿਹੜੇ ਦਰਦਰੇ ਪੀਸੇ ਹੋਏ ਆ ਉਹ ਚੁੱਕ ਕੇ ਉਹਨਾਂ ਨੇ ਫੁਰਰ ਕਰਕੇ ਉੱਡ ਵੀ ਜਾਣਾ, ਇੰਜੋਏ ਕਰਨਗੀਆਂ, ਕਿੱਥੇ ਉਹਨਾਂ ਨੂੰ ਸਖਤ ਮਿਹਨਤ ਕਰਨੀ ਪੈਣੀ ਹੈ, ਥੋੜ੍ਹੀ ਮਿਹਨਤ ਕਰਕੇ ਖਾ ਲੈਣ। ਇਸ ਲਈ ਅਨਾਜ ਨੂੰ ਆਟਾ ਨਾ ਬਣਾਓ, ਸਗੋਂ ਹੌਲੀ ਹੌਲੀ ਕੁੱਟ ਲਓ ਜਾਂ ਫਿਰ ਦਰਦਰਾ ਕਰ ਲਓ, ਤਾਂ ਜੋ ਪੰਛੀਆਂ ਲਈ ਵੀ ਸੁਖਾਲਾ ਹੋ ਜਾਏ ਅਤੇ ਜਿਹੜੇ ਸਾਡੇ ਸ਼ਾਸਤਰੀ ਮਰਿਆਦਾ ਹੈ ਉਹ ਵੀ ਬਣੀ ਰਹੇ। ਇੱਕ ਹੋਰ ਕੁਐਸਚਨ ਆਇਆ ਸੀ ਕਿ ਛੱਤ ਉੱਤੇ ਅਨਾਜ ਕਿਉਂ ਨਾ ਪਾਈਏ। ਮੈਂ ਮਨਾ ਕੀਤਾ ਸੀ ਅਸਲ 'ਚ ਉਸ ਵੀਡੀਓ 'ਚ ਕਿ ਛੱਤ 'ਤੇ ਅਨਾਜ ਨਹੀਂ ਪਾਉਣਾ।
ਮੇਰਾ ਜਵਾਬ ਹੈ, ਜੇ ਮੈਂ ਵੈਦਿਕ ਗ੍ਰੰਥਾਂ ਤਹਿਤ ਜਵਾਬ ਦੇਣਾ ਹੋਵੇ, ਕਿਉਂਕਿ ਮੈਂ ਦੋਨੋਂ ਰੀਜ਼ਨ ਦੱਸ ਰਹੀ ਹਾਂ, ਛੱਤ ਰਾਹੂ ਦਾ ਖੇਤਰ ਮੰਨੀ ਜਾਂਦੀ ਹੈ। ਓਕੇ, ਰਾਹੂ ਭਰਮ ਪੈਦਾ ਕਰਦਾ, ਅਸੰਤੁਲਨ ਦਾ ਪ੍ਰਤੀਕ ਹੈ, ਇਸ ਕਰਕੇ ਛੱਤ ਉੱਤੇ ਅਨਾਜ ਪਾਉਣਾ ਅਸ਼ੁਭ ਮੰਨਿਆ ਗਿਆ ਹੈ। ਗੱਲ ਇੱਥੇ ਹੀ ਖਤਮ ਨਹੀਂ ਹੋਈ। ਬਾਜਰਾ ਪਾਉਂਦੇ ਹਾਂ ਅਕਸਰ ਅਸੀਂ, ਬਹੁਤ ਬਾਜਰਾ ਪਾਉਂਦੇ ਹਾਂ। ਬਾਜਰਾ ਰਾਹੂ ਨਾਲ ਜੁੜਿਆ ਅਨਾਜ ਹੈ ਅਤੇ ਇਸ ਦੀ ਤਾਸੀਰ ਬਹੁਤ ਗਰਮ ਹੁੰਦੀ ਹੈ। ਉੱਧਰੋਂ ਛੱਤ ਵੀ ਰਾਹੂ ਆ, ਕੀ ਹੋਣਾ? ਕਬੂਤਰਾਂ ਨੂੰ ਬਾਜਰਾ ਪਾਉਣਾ ਹੀ ਨਹੀਂ ਚਾਹੀਦਾ। ਦੋਨੋਂ ਜਿਹੜੀਆਂ ਤਾਮਸਿਕ ਐਨਰਜੀਜ਼ ਮਿਲ ਗਈਆਂ, ਫਿਰ ਕੀ ਹੋਣਾ? ਹਾਂ, ਅਸ਼ੁਭ ਫਲ ਹੀ ਮਿਲਦੇ ਆ। ਮੈਂ ਸਾਇੰਟੀਫਿਕਲੀ ਗੱਲ ਕਰ ਲਵਾਂ, ਕਬੂਤਰ ਖਾਂਦੇ ਆ ਜਦੋਂ ਅਨਾਜ ਕੋਈ ਵੀ ਖਾ ਲੈਣ, ਬਿੱਠਾਂ ਕਰਦੇ ਆ, ਅਤੇ ਕਬੂਤਰਾਂ ਦੀਆਂ ਬਿੱਠਾਂ 'ਚ ਖਤਰਨਾਕ ਜੀਵਾਣੂ ਪਾਏ ਜਾਂਦੇ ਆ। ਤੁਹਾਨੂੰ ਪਤਾ ਸਾਇੰਟੀਫਿਕਲੀ ਮੈਡੀਕਲ ਸਾਇੰਸ ਕੀ ਕਹਿੰਦੀ ਹੈ? ਇੱਕ ਤਾਂ ਹਿਸਟੋਪਲੇਜ਼ਮਾ ਬਿਮਾਰੀ ਹੋ ਜਾਂਦੀ ਹੈ, ਇੱਕ ਹਿਸਟੋਪਲੇਜ਼ਮੋਸਿਸ ਹਿਸਟੋਪਲੇਜ਼ਮੋਸਿਸ, ਇੱਕ ਕ੍ਰਿਪਟੋਕੋਕਸ ਬਿਮਾਰੀ ਹੋ ਜਾਂਦੀ ਹੈ, ਇੱਕ ਕ੍ਰਿਪਟੋਕੋਕੋਸਿਸ ਹੋ ਜਾਂਦੀ ਹੈ, ਇੱਕ ਸੈਲਮੋਨੇਲਾ ਆ, ਮਤਲਬ ਪੇਟ ਨਾਲ ਅੰਤੜੀਆਂ ਨਾਲ ਜੁੜੀ ਬਹੁਤ ਗੰਭੀਰ ਬਿਮਾਰੀ ਹੈ ਸੈਲਮੋਨੇਲਾ। ਇੱਕ ਆ ਸਿਟਾਕੋਸਿਸ ਆ, ਇਹ ਫਲੂ ਬੁਖਾਰ ਹੈ ਜਿਹੜਾ ਉਤਰਦਾ ਨਹੀਂ ਕਈ ਕਈ ਦਿਨ, ਇਹ ਲੱਛਣ ਆ। ਸੋ ਇਹ ਭਿਆਨਕ, ਜੇ ਤਾਂ ਨਾਮ ਬੜੇ ਔਖੇ ਆ, ਪਰ ਬਿਮਾਰੀਆਂ ਵੀ ਬੜੀਆਂ ਭਿਆਨਕ ਨੇ। ਸੋ ਇਸ ਤੋਂ ਬਚਣਾ ਹੈ। ਇਸੇ ਕਰਕੇ ਵੈਦਿਕ ਜੋਤਿਸ਼ ਵੀ ਕਹਿੰਦੀ ਹੈ ਕਿ ਬਾਜਰਾ ਬਾਜਰਾ ਤੇ ਰਾਹੂ ਅਸ਼ੁਭ ਆ ਦੋਨੋਂ, ਅਤੇ ਮੈਡੀਕਲ ਵਿਗਿਆਨ ਵੀ ਕਹਿੰਦਾ ਕਿ ਕਬੂਤਰਾਂ ਦੀਆਂ ਬਿੱਠਾਂ ਮਨੁੱਖੀ ਸਿਹਤ ਲਈ ਬਹੁਤ ਹਾਨੀਕਾਰਕ ਹਨ, ਇਸ ਲਈ ਤੁਸੀਂ ਛੱਤ ਤੇ ਅਨਾਜ ਨਹੀਂ ਪਾਓਗੇ। ਹੱਲੇ ਮੈਂ ਕਨਕਲੂਜਨ ਤੇ ਜਾਣਾ, ਕਾਹਲੇ ਨਾ ਪੈ ਜਿਓ। ਸਵਾਲ ਤੀਜਾ ਆਇਆ ਕਿ ਕੀ ਮੇਨ ਦਰਵਾਜ਼ੇ ਦੇ ਗੇਟਾਂ ਤੇ ਪਿੱਲਰਾਂ ਤੇ ਪਾ ਦਈਏ ਅਨਾਜ ਸੱਜੇ ਖੱਬੇ? ਦੇਖੋ, ਜੇ ਮੈਂ ਵੈਦਿਕ ਗ੍ਰੰਥਾਂ ਦਾ ਆਧਾਰ ਬਣਾ ਕੇ ਜਵਾਬ ਦੇਣਾ ਤੇ ਘਰ ਦਾ ਮੁੱਖ ਗੇਟ ਹੀ ਐਨਰਜੀ ਦਾ ਪ੍ਰਵੇਸ਼ ਦੁਆਰ ਹੁੰਦਾ ਨਾ, ਤੇ ਮੁੱਖ ਦਰਵਾਜ਼ਾ ਕੀ ਆ? ਆਪਾਂ ਮੰਨਦੇ ਹਾਂ ਕਿ ਲਕਸ਼ਮੀ ਦਾ ਪ੍ਰਵੇਸ਼ ਦੁਆਰ ਆ, ਇੱਥੇ ਪਵਿੱਤਰਤਾ ਹੋਣੀ ਚਾਹੀਦੀ ਹੈ। ਘਰ ਦਾ ਮੁੱਖ ਗੇਟ ਹੀ ਤਾਂ ਐਨਰਜੀ ਦਾ ਪ੍ਰਵੇਸ਼ ਦੁਆਰ ਆ। ਇੱਥੇ ਕੀ ਰੱਖਿਆ ਜਾਂਦਾ, ਕੀ ਨਹੀਂ ਰੱਖਿਆ ਜਾਂਦਾ, ਉਹਦਾ ਸਿੱਧਾ ਅਸਰ ਘਰ ਦੀਆਂ ਲਹਿਰਾਂ ਵਾਈਬ੍ਰੇਸ਼ਨ ਉੱਤੇ ਪਏਗਾ। ਦੋਨੋਂ ਪਿੱਲਰ ਇੰਦਰ ਯਮ ਦੁਆਰ ਵਾਂਗ ਮੰਨੇ ਗਏ ਆ, ਦੋ ਆ, ਖੱਬਾ ਪਾਸਾ ਚੰਦਰ ਹੈ, ਸੱਜਾ ਪਾਸਾ ਸੂਰਜ ਹੈ। ਜੇ ਅਸੀਂ ਪੋਜ਼ੀਟਿਵਿਟੀ ਦੀ ਗੱਲ ਕਰੀਏ ਤਾਂ ਗਰੀਬਾਂ, ਪੰਛੀਆਂ, ਜਾਨਵਰਾਂ ਨੂੰ ਖੁਰਾਕ ਮਿਲਦੀ ਆ, ਪਿੱਤਰ ਦੋਸ਼ ਤੇ ਸ਼ਨੀ ਦੋਸ਼ ਦੂਰ ਕਰਨ ਵਾਲਾ ਕਰਮ ਕਰ ਰਹੇ ਹੋ ਹੁੰਦੇ ਹਾਂ ਅਸੀਂ। ਘਰ ਵਿੱਚ ਦਾਨ ਧਰਮ ਦੀ ਐਨਰਜੀ ਲਗਾਤਾਰ ਆਉਂਦੀ ਹੈ ਐਂਟਰੈਂਸ ਤੇ ਜਦੋਂ ਅਸੀਂ ਪਾਉਂਦੇ ਹਾਂ। ਜੇ ਇਹ ਨੈਗੇਟਿਵਿਟੀ ਸੰਭਾਵਨਾ ਦੀ ਗੱਲ ਕਰਾਂ ਤਾਂ ਜੇ ਗ੍ਰੇਨਸ ਲੰਬਾ ਸਮਾਂ, ਧਿਆਨ ਨਾਲ ਸੁਣਿਓ ਮੇਰੀ ਗੱਲ, ਜੇ ਇਹੀ ਤੁਹਾਡੇ ਵੱਲੋਂ ਪਾਏ ਗਏ ਦਾਣੇ ਪਿੱਲਰ ਉੱਤੇ ਲੰਬਾ ਸਮਾਂ ਪਏ ਰਹਿ ਜਾਣਗੇ ਤਾਂ ਸਾਥੀਓ ਕੀ ਹੋਏਗਾ? ਬਰਸਾਤ ਹੈ ਨਾ, ਆਮ ਦਿਨਾਂ ਵਿੱਚ ਵੀ ਜੇ ਕੋਈ ਚੀਜ਼ ਪਈ ਰਵੇ ਸੜ ਜਾਏਗੀ, ਗਲ ਜਾਏਗੀ, ਗੰਦਗੀ ਬਦਬੂ ਪੈਦਾ ਹੋਏਗੀ। ਕਾਰਨ ਕੀ ਹੈ? ਇੱਦਾਂ ਦੀਆਂ ਥਾਵਾਂ ਤੇ ਫਿਰ ਕਿਹੜੀ ਐਨਰਜੀ ਆ ਜਾਂਦੀ ਹੈ? ਰਾਹੂ ਕੇਤੂ ਦੋਸ਼ਾਂ ਵਰਗਾ ਅਸਰ ਕਰੇਗਾ ਘਰ, ਘਰ ਵਿੱਚ ਉਲਝਣਾਂ ਵਧਣਗੀਆਂ, ਰਾਹੂ ਕੇਤੂ ਦਾ ਦੋਸ਼ ਕ੍ਰੀਏਟ ਹੋ ਗਿਆ ਨਾ, ਅਸੀਂ ਆਪ ਕੀਤਾ।
ਜਾਂ ਤਾਂ ਹੈ ਨਾ ਵੀ ਰੋਜ਼ ਪਿੱਲਰਾਂ ਤੇ ਝਾੜੂ ਫੇਰੋ, ਸਾਫ਼ ਕਰੋ, ਫਿਰ ਪਾਓ ਥੋੜ੍ਹੇ ਜਿਹੇ, ਉਹ ਖਾ ਲੈਣ, ਖਾਲੀ ਹੋ ਜਾਏ। ਗੇਟ ਦੀ ਐਨਰਜੀ ਐਂਟਰੀ ਪੁਆਇੰਟ ਆ, ਗੰਦੇ ਅਨਾਜ ਜਾਂ ਕੂੜਾ ਕਰਕਟ ਰਹੇਗਾ ਤਾਂ ਘਰ ਦੀ ਵਾਸਤੂ ਐਨਰਜੀ ਡਾਊਨ ਹੋਣੀ ਹੀ ਹੋਣੀ ਹੈ। ਸੋ ਹਰਜ ਤਾਂ ਬਿਲਕੁਲ ਨਹੀਂ, ਪਾਓ, ਪਰ ਅਨਾਜ ਸਾਫ਼ ਤਾਜ਼ਾ ਰੱਖਿਆ ਜਾਏ। ਰੋਜ਼ਾਨਾ ਹਫ਼ਤਾਵਾਰੀ ਉਹਨੂੰ ਪੰਛੀਆਂ, ਗਊਆਂ ਜਾਂ ਚਿੜੀਆਂ ਨੂੰ ਖਿਲਾਇਆ ਜਾਏ, ਪਰ ਬਿਲਕੁਲ ਮਨਾਹੀ ਹੈ ਇਨ ਕੇਸ ਜੇ ਤੁਸੀਂ ਕਹਿਣੇ ਘਰ ਨਹੀਂ ਹੋ, ਅਨਾਜ ਉੱਪਰ ਹੀ ਪਿਆ ਸੜੀ ਜਾ ਰਿਹਾ, ਉੱਪਰ ਦੇ ਉੱਪਰ ਮੁੱਠਾ ਭਰ ਭਰ ਪਾਈ ਜਾ ਰਹੇ ਆ, ਪੰਛੀ ਆਏ ਨਹੀਂ, ਹੈ ਨਾ, ਬਹੁਤ ਮੀਂਹ ਹੋਵੇ ਨਹੀਂ ਆਉਂਦੇ, ਉਹ ਸੜ ਗਿਆ, ਗਲ ਗਿਆ, ਪਿੱਲਰ ਉੱਤੇ ਗੰਦਗੀ ਜਾਂ ਅਸ਼ੁੱਧਤਾ ਬਣੇਗੀ, ਨੈਗੇਟਿਵਿਟੀ ਆਉਣੀ ਹੈ, ਤਾਂ ਰਾਹੂ ਕੇਤੂ ਤੁਹਾਡਾ ਖਰਾਬ ਹੋ ਜਾਣਾ। ਬਿਨਾਂ ਮਤਲਬ ਪੰਗੇ ਨਹੀਂ ਲਈਦੇ ਹੁੰਦੇ, ਇਹਨੂੰ ਕਹਿੰਦੇ ਪੰਜਾਬੀ 'ਚ। ਸੋ ਸਤਨਾਜਾ ਹਮੇਸ਼ਾ ਦਾਨ ਜਾਂ ਭੋਗ ਵਾਲੀ ਐਨਰਜੀ ਮੰਨੀ ਗਈ ਹੈ। ਇਹਨੂੰ ਜੀਵਾਂ ਨੂੰ ਖਿਲਾਉਣਾ ਹੀ ਪੂਰਨਤਾ ਮੰਨਿਆ ਗਿਆ ਹੈ। ਸਿਰਫ ਪਿੱਲਰ ਉੱਪਰ ਰੱਖਣਾ ਬਿਨਾਂ ਭੋਗੇ ਅਧੂਰਾ ਉਪਾਅ ਹੈ ਜੀ, ਜੇ ਉਹ ਵਰਤਿਆ ਨਹੀਂ ਗਿਆ, ਹੈ ਨਾ। ਸੋ ਬਾਹਰਲੇ ਗੇਟ ਦੇ ਪਿੱਲਰਾਂ ਉੱਤੇ ਸਤਨਾਜਾ ਰੱਖਣ ਦਾ ਹਰਜ ਤਾਂ ਨਹੀਂ ਹੈ, ਪਰ ਇਹ ਯਕੀਨੀ ਬਣਾਓ ਕਿ ਅਨਾਜ ਨਿਯਮਤ ਤੌਰ ਤੇ ਪੰਛੀ ਜਾਂ ਜਾਨਵਰ ਤਾਜ਼ਾ ਖਾ ਲੈਣ, ਉਹ ਗਲੇ ਸੜੇ ਨਾ, ਕਿਉਂਕਿ ਜੋਤਿਸ਼ ਪੱਖੋਂ ਇਹ ਪਿੱਤਰ ਸ਼ਨੀ ਦੋਸ਼ ਨਿਵਾਰਕ ਕਰਮ ਬਣ ਜਾਣਾ ਤੁਹਾਡਾ। ਜੇ ਪ੍ਰੈਕਟੀਕਲੀ ਮੈਂ ਗੱਲ ਕਰਾਂ ਤਾਂ ਜੇ ਅਨਾਜ ਪਿੱਲਰਾਂ ਉੱਤੇ ਪਿਆ ਰਹਿਣਾ ਤਾਂ ਇਹ ਗਲ ਕੇ ਸੜ ਜਾਣਾ, ਜਿਹਦੇ ਨਾਲ ਨੈਗੇਟਿਵਿਟੀ ਘਰ ਵਿੱਚ ਦਾਖਲ ਹੋ ਜਾਣੀ ਆ। ਅਨਾਜ ਜਿਹੜਾ ਸਦਾ ਧਰਤੀ ਤੇ ਹੀ ਪਾਉਣਾ ਹੈ, ਖੁੱਲ੍ਹੇ ਖੇਤਰ 'ਚ ਪਾਉਣਾ ਹੈ। ਬਾਅਦ 'ਚ ਮੈਂ ਗੱਲ ਕਰਦੀ ਹਾਂ। ਤੁਹਾਡਾ ਸਵਾ- ਚੌਥਾ ਸਵਾਲ ਸੀ ਕਿ ਜੇ ਅਸਲ ਨਵਗ੍ਰਹਿ ਅਨਾਜ ਨਾ ਮਿਲਣ ਤਾਂ ਫਿਰ ਕਿਹੜੇ ਅਨਾਜ ਲਈਏ? ਜੇ ਸਤਨਾਜੇ ਲਈ ਮੇਰੇ ਵੱਲੋਂ ਦੱਸੇ ਅਨਾਜ ਨਹੀਂ ਮਿਲਦੇ ਤੇ ਕਾਮਨ ਸੈਂਸ ਆ, ਕੋਈ ਵੀ ਹਰਜ ਨਹੀਂ ਆ। ਇੰਨਾ ਉਹ ਨਾ ਬਹੁਤ ਸਖਤ ਰੂਲ ਨਹੀਂ ਹੈਗੇ, ਥੋੜ੍ਹੀ ਰਿਲੈਕਸ ਰਿਲੈਕਸ ਹੋ ਜਾਈਦਾ। ਤੁਸੀਂ ਗ੍ਰਹਿਾਂ ਦੇ ਰੰਗ ਵਾਲੇ ਹੋਰ ਅਨਾਜ ਲੈ ਲਓ, ਠੀਕ ਹੈ, ਅਨਾਜ ਹੋਰ ਲੈ ਲਓ। ਮੁੱਖ ਗੱਲ ਤਾਂ ਕੀ ਹੈ? ਰੰਗ ਪਲੱਸ ਗ੍ਰਹਿ ਦੀ ਐਨਰਜੀ, that's all. ਪੰਜਵਾਂ ਸਵਾਲ ਆਇਆ, ਧਰਤੀ ਦੇ ਉੱਤੇ ਅਨਾਜ ਪਾਉਣਾ, ਪਾਣੀ ਤੇ ਆਕਾਸ਼ ਤੱਤ, ਇਹਨਾਂ ਦੀ ਗੱਲ ਕਰ ਲਈਏ। ਧਰਤੀ ਤੱਤ ਕੀ ਹੈ? ਅਨਾਜ ਧਰਤੀ ਉੱਤੇ ਪਾਉਣਾ ਕੀ ਦਿਖਾਉਂਦਾ ਹੈ? ਸਟੇਬਿਲਿਟੀ ਤੇ ਗਰਾਊਂਡਿੰਗ ਦਾ ਪ੍ਰਤੀਕ ਆ। ਗੱਲਾਂ ਬੜੀਆਂ ਗੂੜ੍ਹੀਆਂ ਆ। ਜਲ ਤੱਤ ਪਾਣੀ ਰੱਖਦੇ ਆ, ਚੰਦਰਮਾ ਤੇ ਤੁਹਾਡਾ ਸ਼ੁੱਕਰ ਠੀਕ ਹੋ ਜਾਣਾ। ਆਕਾਸ਼ ਤੱਤ ਦਾ ਗੱਲ ਆ, ਖੁੱਲ੍ਹਾ ਰੱਖਿਆ ਆਪਾਂ, ਠੀਕ ਹੈ, ਕੱਚੀ ਧਰਤੀ ਤੇ ਪਾਇਆ ਜਾਂ ਉੱਥੇ ਫਰਸ਼ ਵੀ ਲੱਗਾ, ਸਾਫ਼ ਹੈ, ਸਾਈਡ ਤੇ ਹੈ, ਤਾਂ ਖੁੱਲ੍ਹੇ ਆਕਾਸ਼ ਹੇਠ ਅਨਾਜ ਪਾਉਣ ਦਾ ਮਤਲਬ ਨਵ ਗ੍ਰਹਿ ਨੂੰ ਸਿੱਧੀ ਅਰਪਣਾ, ਵਿਦਆਊਟ ਐਨੀ ਬਲੌਕੇਜ, ਕੋਈ ਨਹੀਂ ਹੈ, ਸਿੱਧਾ ਆਕਾਸ਼ ਧਰਤੀ ਦਾ ਮਿਲਾਪ, ਵਿੱਚ ਕੋਈ ਰੁਕਾਵਟ ਨਹੀਂ। ਇੱਕ ਸਵਾਲ ਆਇਆ ਛੇਵਾਂ ਕਿ ਆਪਣਾ ਗ੍ਰਹਿ ਬੇਕਸੂਰ ਪੰਛੀਆਂ ਨੂੰ ਕੀ ਦੇ ਰਹੇ ਹੋ? ਬੜਾ ਬਚਕਾਨਾ ਜਿਹਾ ਸਵਾਲ ਸੀ, ਪਤਾ ਨਹੀਂ ਕਿਹਦਾ ਸੀ। ਖੈਰ ਮੈਂ ਜਵਾਬ ਉੱਥੇ ਦਿੱਤਾ ਸੀ ਕਿ ਅਨਾਜ, ਵੈਦਿਕ ਗ੍ਰੰਥ ਕਹਿੰਦੇ ਅਨਾਜ ਦੇਣ ਦਾ ਅਰਥ ਗ੍ਰਹਿ ਦੀ ਐਨਰਜੀ ਨੂੰ ਰਿਲੀਜ਼ ਕਰਨਾ ਨੇ ਕਰਨਾ ਹੁੰਦਾ ਅਸਲ 'ਚ ਤਾਂ, ਕਿ ਆਪਾਂ ਆਪਣੀ ਗ੍ਰਹਿ ਦੀ ਐਨਰਜੀ ਨੂੰ ਰਿਲੀਜ਼ ਕਰ ਰਹੇ ਹਾਂ, ਅਸੀਂ ਨਾ ਕਿ ਪੰਛੀਆਂ ਤੇ ਗ੍ਰਹਿ ਦਾ ਭਾਰੂ ਭਾਰ ਸਾਰਾ ਪਾ ਰਹੇ ਹਾਂ। ਇਹ ਕਿਰਿਆ ਭੂਤ ਯੋਜਨਾ ਦਾ ਰੂਪ ਹੈ। ਪੰਛੀਆਂ ਲਈ ਭੋਜਨ, ਧਰਤੀ ਲਈ ਅਰਪਣ, ਗ੍ਰਹਿ ਲਈ ਸ਼ਾਂਤੀ, ਹੈ ਨਾ। ਤੇ ਵਿਵਹਾਰਕ ਪੱਖ ਦੀ ਗੱਲ ਕਰਾਂ, ਜਿੱਦਾਂ ਮਨੁੱਖਾਂ ਨੂੰ ਖਾਣਾ ਦਾਨ ਕਰਨਾ ਪੁੰਨ ਆ, ਉਸੇ ਤਰ੍ਹਾਂ ਪੰਛੀਆਂ ਨੂੰ ਅਨਾਜ ਦੇਣਾ ਵੀ ਪੁੰਨ ਆ। ਇਸ ਨਾਲ ਅਨਾਜ ਦੀ ਐਨਰਜੀ ਗ੍ਰਹਿ ਨੂੰ ਸ਼ਾਂਤ ਕਰਦੀ ਹੈ।
ਪੰਛੀ ਖਾਂਦੇ ਆ, ਆਕਾਸ਼ੀ ਮੰਡਲਾਂ 'ਚ ਵਿਚਰਦੇ ਆ, ਤੁਹਾਡੀ ਐਨਰਜੀ ਨਾਲ ਨਾਲ ਜਾਂਦੀ ਆ। ਕਿੰਨੀਆਂ ਦੁਆਵਾਂ ਯੂਨੀਵਰਸ ਵੱਲੋਂ ਦਿੱਤੀਆਂ ਜਾਂਦੀਆਂ, ਤੁਹਾਨੂੰ ਨਹੀਂ ਪਤਾ। ਇਹ ਗੱਲਾਂ ਗਹਿਰ ਗੰਭੀਰ ਨੇ, ਇਹ ਸ਼ਾਂਤ ਸਾਗਰ ਨੇ, ਆਦਮਾ ਦਾ ਅੰਤ ਨਹੀਂ ਪਤਾ, ਪਰ ਬੜਾ ਕੁਛ ਹੈ ਵਿੱਚ, ਚੁੱਭੀਆਂ ਮਾਰ ਕੇ ਕੱਢਣਾ ਪੈਂਦਾ। ਸੋ ਠੀਕ ਹੈ ਜੀ, ਮੈਨੂੰ ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿਹੜਾ ਸਭ ਤੋਂ ਚੰਗਾ ਤੇ ਅਚੰਭਿਤ ਗੱਲ ਮੇਰਾ ਜਿਹੜਾ ਕੁਐਰੀ ਜਵਾਬ ਲੱਗਾ। ਤੁਹਾਡੇ ਕਮੈਂਟ ਹੀ ਮੇਰੀ ਅਗਲੀ ਵੀਡੀਓ ਦਾ ਆਧਾਰ ਬਣਨਗੇ। ਸੋ ਇੱਕ ਰੈਮੇਡੀ ਰੇਅਰ ਦੇਣ ਲੱਗੀ ਹਾਂ, ਜੇ ਘਰ ਵਿੱਚ ਨੈਗੇਟਿਵਿਟੀ ਬਹੁਤ ਵੱਧ ਗਈ ਹੈ ਤਾਂ ਸੋਮਵਾਰ ਜਦੋਂ ਅਰਲੀ ਮਾਰਨਿੰਗ ਤੁਸੀਂ ਉੱਠਣਾ ਆ, ਇੱਕ ਛੋਟੇ ਭਾਂਡੇ 'ਚ ਪਾਣੀ ਪਾ ਲਓ, ਲੋਟਾ ਲੈ ਲਓ, ਗਲਾਸ ਲੈ ਲਓ, ਗੜਵੀ ਲੈ ਲਓ, ਕੱਚਾ ਦੁੱਧ ਤੇ ਕਾਲੇ ਤਿਲ ਇੱਕ ਚੁਟਕੀ ਮਿਲਾ ਕੇ ਘਰ ਦੇ ਮੁੱਖ ਦਰਵਾਜ਼ੇ ਤੇ ਛਿੜਕ ਦਿਓ। ਹੌਲੀ ਹੌਲੀ ਡੋਲ੍ਹ ਦੇਈਦਾ ਨਾ ਬਾਲਟੀ। ਇਸ ਸਮੇਂ ਓਮ ਅਪਵਿੱਤਰ ਪਵਿੱਤਰੋ ਵਾ, ਓਮ ਅਪਵਿੱਤਰ ਪਵਿੱਤਰੋ ਵਾ, ਇਹ ਮੰਤਰ ਤਿੰਨ ਵਾਰ ਕਹਿਣਾ ਤੁਸੀਂ। ਇਸ ਦੇ ਨਾਲ ਰਾਹੂ ਕੇਤੂ ਦੀ ਕਲੇਸ਼ ਐਨਰਜੀ ਸ਼ਾਂਤ ਹੋ ਜਾਂਦੀ ਹੈ। ਗੱਲ ਸੁਣੋ, ਇਹ ਵੀਡੀਓ ਜੇ ਤੁਹਾਨੂੰ ਤੁਹਾਡੇ ਲਈ ਲਾਭਦਾਇਕ ਰਹੀ ਤਾਂ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਇਹ ਤਾਂ ਤੁਸੀਂ ਭੁੱਲਣਾ ਨਹੀਂ ਹੈ, ਕਿਉਂਕਿ ਤੁਹਾਡਾ ਹਰ ਕਮੈਂਟ ਮੇਰੇ ਲਈ ਇੱਕ ਨਵੀਂ ਐਨਰਜੀ ਹੈ। ਮੈਨੂੰ ਖੁਸ਼ੀ ਹੁੰਦੀ ਹੈ ਕਿ ਵੀਡੀਓ ਸੁਣਨ ਤੋਂ ਬਾਅਦ ਪ੍ਰਤੀਕਿਰਿਆ ਦੇ ਰੂਪ 'ਚ ਤੁਹਾਡੇ ਮਨਾਂ ਅੰਦਰ ਸਵਾਲ ਤਾਂ ਪੈਦਾ ਹੋਏ ਨਾ। ਸਵਾਲ ਆਉਣਗੇ, ਮੈਂ ਹੋਰ ਵੱਧ ਮਿਹਨਤ ਕਰਾਂਗੀ, ਮੈਂ ਕਿਤਾਬਾਂ ਫੋਲਾਂਗੀ, ਆਨਸਰ ਲੱਭਾਂਗੀ ਜੇ ਮੇਰੇ ਕੋਲ ਨਹੀਂ ਉਹ ਨੌਲੇਜ, ਤਾਂ ਜੋ ਲੌਜੀਕਲੀ ਹਰੇਕ ਪੈਦਾ ਹੋਏ ਸਵਾਲ ਦਾ ਮੈਂ ਸਟੀਕ ਜਵਾਬ ਦੇਵਾਂ। ਇਸੇ ਤਰ੍ਹਾਂ ਮੇਰਾ ਸਾਥ ਦਿੰਦੇ ਰਹੋ। ਜੇ ਜਿਹੜੀ ਮੈਂ ਪਿੱਤਰ ਪੱਖ ਦੀ ਸੀਰੀਜ਼ ਸ਼ੁਰੂ ਕੀਤੀ ਹੈ, ਤੁਸੀਂ ਕਮੈਂਟ 'ਚ ਮੈਨੂੰ ਜ਼ਰੂਰ ਦੱਸਿਓ ਕਿ ਪਿੱਤਰ ਪੱਖ ਜਾਂ ਸਰਾਧ ਪੱਖ ਨਾਲ ਜੁੜਿਆ ਕੋਈ ਹੋਰ ਵਿਸ਼ਾ ਤੁਹਾਡੇ ਮਾਈਂਡ 'ਚ ਹੈ, ਮੈਂ ਉਸ ਤੇ ਵੀਡੀਓ ਬਣਾਵਾਂ, ਤੁਹਾਨੂੰ ਜੋ ਚਾਹੀਦੀ ਹੋਵੇ। ਕੋਈ ਅਦਭੁਤ ਜਿਹੀ ਦੱਸਿਓ ਮੈਨੂੰ, ਡਿਫਰੈਂਟ, ਜਿਹੜਾ ਰੇਅਰੈਸਟ ਟੂ ਰੇਅਰ ਹੋਵੇ। ਮੈਂ ਤਾਂ ਔਖੇ ਨੂੰ ਸੌਖਾ ਬਣਾਉਣਾ, ਅਦਭੁਤ ਹੋਵੇ, ਦੁਰਲੱਭ ਹੋਵੇ, ਦੁਰਲੱਭ ਹੋਵੇ ਤਾਂ ਹੋਰ ਵੀ ਵਧੀਆ। ਮੈਂ ਲੱਭ ਕੇ ਲਿਆਵਾਂਗੀ, ਮੈਨੂੰ ਖੁਸ਼ੀ ਹੋਏਗੀ, ਮੈਂ ਮਿਹਨਤ ਕਰਾਂਗੀ। ਜ਼ਰੂਰ ਦੱਸਣਾ। ਮਿਲਾਂਗੀ ਕੱਲ੍ਹ ਇੱਕ ਵੱਖਰੇ ਰੰਗ 'ਚ। Till then, bye bye.